nangal ਦੇ ਜੰਗਲਾਂ ਦੇ ਵਿੱਚ ਖ਼ੂ/ਨੀ ਖੇਡ, ਸ਼ਿਕਾਰੀਆਂ ਦੀ ਦਰਿੰਦਗੀ ਨੇ ਮਚਾਇਆ ਕੋਹਰਾਮ। ਸ਼ਿਕਾਰੀਆਂ ਦੀ ਕਰਤੂਤ ਨੇ ਲਈ ਬੇਜ਼ੁਬਾਨ ਦੀ ਜਾਨ, ਹੱਥ ਗੋਲੇ ਦੇ ਨਾਲ ਸਾਂਬਰ ਦਾ ਮੂੰਹ ਉੱਡਿਆ, ਮੁਲਜ਼ਮ ਗ੍ਰਿਫਤਾਰ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਇਨਸਾਨੀਅਤ ਨੂੰ ਬਲੂੰਦਰ ਕੇ ਰੱਖ ਦੇਣ ਵਾਲੀ ਇੱਕ ਐਕਸਕਲੂਸਿਵ ਖਬਰ nangal ਦੇ ਇਲਾਕੇ ਤੋਂ ਸਾਹਮਣੇ ਆਈ ਹੈ। ਇੱਕ ਬੇਰਹਿਮੀ ਸ਼ਿਕਾਰੀ ਨੇ ਜੰਗਲੀ ਜੀਵਾਂ ਨੂੰ ਮਾਰਨ ਦੇ ਲਈ ਅਜਿਹਾ ਖੌਫਨਾਕ ਤਰੀਕਾ ਅਪਣਾਇਆ ਕਿ ਦੇਖਣ ਵਾਲਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਬੀਤੇ ਦਿਨ nangal ਦੇ ਨਜ਼ਦੀਕੀ ਇਲਾਕੇ ਦੇ ਵਿੱਚ ਇੱਕ ਸ਼ਿਕਾਰੀ ਵੱਲੋਂ ਲਗਾਏ ਗਏ ਹੱਥ ਗੋਲੇ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਇੱਕ ਜੰਗਲੀ ਜਾਨਵਰ ਸਾਂਬਰ ਦਾ ਪੂਰਾ ਮੂੰਹ ਉੱਡ ਗਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ, ਜਿਸ ਤੋਂ ਬਾਅਦ ਜੰਗਲੀ ਜੀਵ ਵਿਭਾਗ ਨੇ ਤੁਰੰਤ ਕਾਰਵਾਈ ਕਰਦੇ ਹੋਏ ਸ਼ਿਕਾਰੀ ਨੂੰ ਜਿੰਦਾ ਗੋਲਿਆਂ ਸਮੇਤ ਕਾਬੂ ਕੀਤਾ। ਸਾਡੇ ਸੂਤਰਾਂ ਦੇ ਅਨੁਸਾਰ ਸ਼ਿਕਾਰੀ ਨੇ ਜੰਗਲ ਦੇ ਵਿੱਚ ਖਾਣ ਵਾਲੀ ਵਸਤੂ ਦੇ ਅੰਦਰ ਹੱਥ ਗੋਲਾ ਲੁਕਾ ਕੇ ਰੱਖਿਆ ਸੀ। ਜਿਵੇਂ ਹੀ ਇੱਕ ਬੇਕਸੂਰ ਸਾਂਬਰ ਨੇ ਉਸ ਨੂੰ ਮੂੰਹ ਪਾਇਆ ਤਾਂ ਇੱਕ ਜ਼ਬਰਦਸਤ ਧਮਾਕਾ ਹੋਇਆ। ਧਮਾਕਾ ਇੰਨਾ ਭਿਆਨਕ ਸੀ ਕਿ ਸਾਂਬਰ ਦਾ ਜਬਾੜਾ ਤੇ ਮੂੰਹ ਦੇ ਪਰਖੱਚੇ ਉੱਡ ਗਏ। ਘੰਟਿਆਂ ਬੱਧੀ ਦਰਦ ਨਾਲ ਤੜਫਣ ਤੋਂ ਬਾਅਦ ਉਸ ਦੀ ਦਰਦਨਾਕ ਮੌਤ ਹੋ ਗਈ। ਤਸਵੀਰਾਂ ਇੰਨੀਆਂ ਡਰਾਵਨੀਆਂ ਸਨ ਕਿ ਅਸੀਂ ਤੁਹਾਨੂੰ ਸਿੱਧੇ ਤੌਰ ਉੱਤੇ ਉਹਨਾਂ ਤਸਵੀਰਾਂ ਨੂੰ ਦਿਖਾ ਵੀ ਨਹੀਂ ਸਕਦੇ। ਜੰਗਲੀ ਜੀਵ ਵਿਭਾਗ ਨੇ ਇੱਕ ਗੁਪਤ ਸੂਚਨਾ ਦੇ ਆਧਾਰ ਉੱਤੇ ਇੱਕ ਰੇਡ ਕਰਦਿਆਂ ਸ਼ਿਕਾਰੀਆਂ ਨੂੰ ਘੇਰਾ ਪਾ ਕੇ ਕਾਬੂ ਕਰ ਲਿਆ। ਸ਼ਿਕਾਰੀ ਦੇ ਕਬਜ਼ੇ ਦੇ ਵਿੱਚੋਂ ਦੋ ਜਿੰਦਾ ਹੱਥ ਗੋਲੇ ਬਰਾਮਦ ਹੋਏ ਹਨ। ਸ਼ਿਕਾਰੀ ਦੀ ਪਹਿਚਾਣ ਓਮ ਪ੍ਰਕਾਸ਼ ਪੁੱਤਰ ਬੁੱਧਾ ਰਾਮ, ਸੈਕਟਰ ਦੋ ਨਿਆ nangal ਦੇ ਵਜੋਂ ਹੋਈ ਹੈ। ਵਾਈਲਡ ਲਾਈਫ ਐਕਟ ਉੱਨੀ ਸੌ ਇਕਹੱਤਰ ਦੀਆਂ ਧਾਰਾਵਾਂ ਨੌ, ਉਨਤਾਲੀ, ਉਣੰਜਾ, ਇਕਵੰਜਾ, ਸੋਧ ਐਕਟ ਦੋ ਹਜ਼ਾਰ ਬਾਈ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ, ਜਿਸ ਅਧੀਨ ਤਿੰਨ ਤੋਂ ਲੈ ਕੇ ਸੱਤ ਸਾਲ ਤੱਕ ਦੀ ਸਜ਼ਾ ਤੇ ਇੱਕ ਲੱਖ ਰੁਪਏ ਦਾ ਜੁਰਮਾਨੇ ਦਾ ਪ੍ਰਾਵਧਾਨ ਹੈ। ਵਿਭਾਗ ਵੱਲੋਂ ਅੱਜ ਇਸ ਸ਼ਿਕਾਰੀ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਵਿਭਾਗ ਮੁਲਜ਼ਮ ਦਾ ਰਿਮਾਂਡ ਮੰਗੇਗਾ ਤਾਂ ਜੋ ਪਤਾ ਲੱਗ ਸਕੇ ਕਿ ਇਹ ਮੌਤ ਦੇ ਗੋਲੇ ਕਿੱਥੇ ਤਿਆਰ ਕੀਤੇ ਜਾਂਦੇ ਹਨ ਤੇ ਇਸ ਦੇ ਨਾਲ ਕੌਣ-ਕੌਣ ਸ਼ਾਮਿਲ ਹੈ। ਸਾਡੀ ਅਪੀਲ, ਜੇਕਰ ਤੁਸੀਂ ਆਪਣੇ ਆਲੇ ਦੁਆਲੇ ਕਿਸੇ ਵੀ ਜੰਗਲੀ ਜਾਨਵਰ ਨਾਲ ਅਜਿਹੀ ਬੇਰਹਿਮੀ ਦੇਖਦੇ ਹੋ ਤਾਂ ਤੁਰੰਤ ਪ੍ਰਸ਼ਾਸਨ ਨੂੰ ਸੂਚਿਤ ਕਰੋ। ਪਰ ਸਵਾਲ ਇਹ ਉੱਠਦਾ ਹੈ ਕਿ ਆਪਣੇ ਲਾਲਚ ਲਈ ਇਨਸਾਨ ਇੰਨਾ ਨੀਵਾਂ ਕਿਵੇਂ ਗਿਰ ਸਕਦਾ ਹੈ? ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਮੈਂਟ ਦੇ ਵਿੱਚ ਜ਼ਰੂਰ ਦੱਸੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਜਿਹੇ ਸ਼ਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਹੋ ਸਕੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।